ਲਓ ਬਾਈ ਜੀ, ਰਾਜੂ ਗੁੱਜਰਾਂਵਾਲੀਆ ਵੀ ਆ ਗਿਆ। ਦੇਖਦੇ ਆ ਫਿਰ ਗੱਲ ਕਿੱਥੇ ਜੁੜਦੀ ਆ। ਜਿਹੜਾ ਸਰਾਭੇ ਇੱਕ ਪਾਸਾ ਕਰ ਗਿਆ ਸੀਗਾ, ਉਹ ਮਹੇਰਨੀ ਵਾਲਾ ਚੱਲਿਆ ਬਾਈ ਜੀ, ਜਿਹਨੇ ਫਿਰ ਡੇਹਲੋਂ ਇੱਕ ਪਾਸਾ ਕਰਤਾ ਸੀਗਾ। ਚੱਲੇ ਆ ਬਚਨ ਹੋਣੀਂ ਢੰਡਾਰੀ ਵਾਲੇ, ਤੇ ਇਧਰੋਂ ਨੀਟਾ ਵੀ ਬੈਕ ਹੀ ਜਾਂਦਾ। ਨੀਟਾ ਕੁਲਵੀਰ ਮਾਨਕਾ, ਬਹੁਤ ਧੰਨਵਾਦ।
ਪੈਰੋਂ ਇਹ ਪੰਜਾਬ ਹੋ ਗਿਆ। ਲਾਉਂਦੇ ਆ ਟਰਾਲੀ ਜਦੋਂ ਬੈਕ ਗੱਭਰੂ, ਉਹ ਘੁੱਗੀ ਆਉਂਦੀ ਆਲ੍ਹਣੇ। ਦੋ ਸ਼ੌਂਕ ਮਿੱਤਰਾਂ ਨੂੰ, ਦੋ ਸ਼ੌਂਕ ਮਿੱਤਰਾਂ ਨੂੰ ਰੱਬ ਵਰਗੇ, ਬੈਠ ਕੇ ਦਬੱਲਣੇ ਤੇ ਕੁੱਤੇ ਪਾਲਣੇ। ਦੋ ਸ਼ੌਂਕ ਮਿੱਤਰਾਂ ਨੂੰ ਰੱਬ ਵਰਗੇ।
ਲਓ ਬਾਈ ਜੀ। ਬਿੱਟੂ ਦਾ ਤਾਂ ਰੰਗ ਵੀ ਹੁਣ ਕਾਲਾ ਪੈ ਚੱਲਿਆ ਆਸਟ੍ਰੇਲੀਆ ਤੋਂ ਆਏ ਦਾ। ਆ ਗਈ ਬਾਈ ਬਿੱਟੂ ਚਾਚਾ, ਬਹੁਤ ਧੰਨਵਾਦ। ਆਸਟ੍ਰੇਲੀਆ ਬਾਈ ਜੀ, ਜਿਹੜਾ ਐਡਾ ਪ੍ਰੋਗਰਾਮ ਹੋ ਰਿਹਾ ਨਾ, ਆ 22,000 ਰੁਪਈਆ ਸ਼ਿਫਟ ਤੇ ਲੱਗ ਗਿਆ। ਗੁਰਵਿੰਦਰ ਚਾਚੇ ਵੱਲੋਂ 1000 ਤੇ ਬਿੱਟੂ ਚਾਚੇ ਵੱਲੋਂ 2000। ਅੱਪ 23 ਸੈਕਿੰਡ 40 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। 23 ਸੈਕਿੰਡ 40 ਪੁਆਇੰਟ ਲੱਗ ਗਿਆ ਸਮਾਂ ਬਾਈ ਜੀ। ਇਹ ਹਰਬੰਸ ਸਿੰਘ ਜੀ ਭੂਦਨ, ਕੌਰ ਸਿੰਘ ਭੂਦਨ, ਇਹ ਫੌਜੀ ਬਾਹਮਣੀਆਂ, ਇਹ ਬਾਈ ਜੀ ਟੀਜੇ ਸ਼ੇਰਗਿੱਲ ਜਗਤਪੁਰ, ਇਹ ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ, ਇਹ ਬਾਈ ਜੀ ਕਾਲਾ ਰੁੜਕਾ, ਗੋਪੀ ਰੁੜਕਾ। ਦੇਖਦੇ ਆ ਬਾਈ ਜੀ ਟੱਕਰ ਕਿੱਥੇ ਜੁੜਦੀ ਆ ਹੁਣ। ਕੋਈ ਨਾ, ਕੋਈ ਨਾ ਤਾਇਆ, ਤੂੰ ਆਪਦੀ ਵਾਲੀ ਚਾਹ ਨਾ ਲੈ ਆਈਂ ਮੈਨੂੰ, ਕਿਉਂਕਿ ਮੈਨੂੰ ਤਾਂ ਆ ਬਾਬੇ ਨਾਨਕ ਦਾ, ਜਿੱਥੇ ਛੇਵੇਂ ਪਾਤਸ਼ਾਹੀ ਦਾ। ਆ ਗਈ ਬਾਈ। ਉਹ ਬਾਈ ਜੀ ਕਣਕ 'ਚ ਯਾਰ ਕੀ ਗੱਲ ਆ? ਇੱਥੇ ਰੱਖ ਲੈ ਕੇਟਲੀ ਬਸ, ਹੁਣ ਕਿਸੇ ਨੂੰ ਦੇਈਂ ਨਾ ਇਹ। ਇੱਥੇ ਰੱਖ ਦੇ ਵੀਰੇ ਬਸ। ਅੱਪ 23 ਸੈਕਿੰਡ 31 ਪੁਆਇੰਟ ਆ ਬਾਈ ਜੀ ਸਮਾਂ। 23 31। ਇਹ ਪਰਲੇ ਪਾਸੇ ਬਾਈ ਜੀ ਜੁਗਨੂ ਭੱਜਿਆ, ਜੁਗਨੂ। ਕਮਲ ਹਮਾਂਜੂਪੁਰ ਕੈਨੇਡਾ, ਜੌੜਾ ਬ੍ਰਦਰ ਸੁਖਦੇਵ ਸਿੰਘ ਜੀ ਹਮਾਂਜੂਪੁਰ, ਡਾਕਟਰ ਬਲਵਿੰਦਰ ਹਮਾਂਜੂਪੁਰ। ਇਹ ਬਾਈ ਜੀ ਕਰਨ ਸਾਹਬਾਣਾ, ਹੈਪੀ ਵਜ਼ੀਰਾਬਾਦ, ਇਹ ਵਜ਼ੀਰਾਬਾਦ ਵਾਲੇ ਹੈਪੀ ਦਾ ਭੱਜਿਆ ਵਾ। ਇਹ ਬਾਈ ਜੀ ਜਿੱਥੇ ਸੀਪੇ ਮੀਮਸੇ ਵਾਲੇ ਦਾ ਭੱਜਿਆ। ਉਰਲੇ ਪਾਸੇ ਬਾਈ ਜੀ ਸੁੱਚਾ ਭੱਜਿਆ, ਸੁੱਚਾ। ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਵਾਲ, ਬੇਲਾ ਸਿੰਘ ਜੀ ਗੁੱਜਰਵਾਲ, ਛੋਟੂ, ਬੇਲਾ ਸਿੰਘ ਲੰਗ, ਛੋਟੂ ਲੰਗ, ਨਿਰਮਲ ਸਿੰਘ ਦੇ ਪੁੱਤ ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਵਾਲ ਦਾ ਸੁੱਚਾ। ਹੋਣੀ ਮੋਹਾਲੀ, ਇਹ ਬਾਈ ਜੀ ਦੌਧਰ ਸਮਾਣਾ ਗਰੁੱਪ ਆ ਗਈ ਬਈ, ਜਿਨ੍ਹਾਂ ਦੀ ਬਦੌਲਤ ਇਹ ਖੇਡ ਮੇਲਾ ਹੋ। ਉਹ ਕਾਕੇ ਜਿਹੜੇ ਤੁਰੇ ਆਉਂਦੇ ਆ, ਭੁੱਲੇ ਫਿਰਦੇ ਹੋ।
ਅਪ 23 ਸੈਕਿੰਡ 22 ਪੁਆਇੰਟ ਆ ਬਾਈ ਜੀ ਸਮਾਂ, 23 22। ਇਹ ਬਾਈ ਜੀ ਅਮਰ ਸਿੰਘ ਸੰਦੌੜ, ਗੁਰੀ ਜਸਪਾਲ ਬਾਂਗਰ, ਇਹ ਗੁਰੀ ਜਸਪਾਲ ਬਾਂਗਰ, ਕੈਪਟਨ ਸੰਦੌੜ। ਇਹ ਬਾਈ ਜੀ ਗੋਗੀ ਹਰਨਾਮਪੁਰਾ ਜਿਹੜਾ ਕਾਲਾ ਭੱਜ ਗਿਆ, ਨਾਲ ਹੀ ਬਾਈ ਜੀ ਅਮਰ ਸਿੰਘ ਸੰਦੌੜ, ਰਾਜੂ ਹੋਣਾਂ ਦਾ ਭੱਜ ਗਿਆ, ਕੈਪਟਨ ਹੋਣਾਂ ਦਾ ਭੱਜ ਗਿਆ, ਸੰਦੌੜੀਆ ਤੇ ਹਰਨਾਮਪੁਰੀਆ ਬਾਈ ਗੁਰੀ ਜਸਪਾਲ ਬਾਂਗਰ ਦਾ ਭੱਜ ਗਿਆ। ਤੇ ਲੱਗਦਾ ਬਾਈ ਜੀ ਹੁਣ ਟੱਕਰ ਫਸਮੀ ਹੋ ਗਈ ਆ, ਟੱਕਰ ਫਸਮੀ ਹੋ ਗਈ ਆ। ਤੇ ਹੁਣ ਗੱਲ ਸੰਗਰੂਰ ਦੀ ਚੱਲਦੀ ਆ, ਸੀਪੇ ਹੋਣਾਂ ਦੀ, ਵੀਰ ਕਮਲ ਹੋਣਾਂ ਦੀ, ਤੇ ਆ ਗਈ ਬਾਈ। ਤੇ ਇੱਕ ਪਾਸੇ ਫੇਰ ਗੱਲ ਸਤਲੁਜ ਪਾਰ ਦੀ ਚੱਲਦੀ ਆ, ਤੇ ਨਾਲ ਹੀ ਫਿਰ ਜਿਹੜੇ ਬਰਨਾਲੇ ਜ਼ਿਲ੍ਹੇ ਦੀ ਕੁੰਭੜ ਵਾਲਿਆਂ ਦਾ ਮੈਨੂੰ ਲੱਗਦਾ ਵੀ ਹਜੇ ਪੰਜਵਾਂ ਜਿਹੜਾ ਮੋਟਰਸਾਈਕਲ ਆ 2344 ਵਾਲੇ ਦਾ ਵਾ, 2344 ਵਾਲੇ ਦਾ ਹੁਣ ਪੰਜਵਾਂ ਮੋਟਰਸਾਈਕਲ ਹੋ ਗਿਆ।
ਵਰਿੰਦਰ ਖੇੜੀ ਜੀ, ਨੀਟਾ ਸਮਰਾਲਾ, ਬਚਨ ਢੰਡਾਰੀ।
ਅਪ 23 ਸੈਕਿੰਡ 10 ਪੁਆਇੰਟ ਆ ਬਾਈ ਜੀ ਸਮਾਂ, 23 10। ਇਹ ਬਾਈ ਜੀ ਉਰਲੇ ਪਾਸੇ ਇਹ ਨੀਟੇ ਸਮਰਾਲੇ ਵਾਲੇ ਨੇ ਕੁਲਬੀਰ ਮਾਨਕ ਵਾਲੇ ਨੂੰ ਕੱਲੇ ਨੂੰ ਵੇਚਤਾ ਬਾਈ ਜੀ। ਕੁਲਬੀਰ ਮਾਨਕ ਵਾਲਾ, ਡੀਸੀ ਹੇੜੀਆਂ ਵਾਲਾ, ਜੱਸਾ ਹੇੜੀਆਂ ਵਾਲਾ, ਬਿੱਲਾ ਹੇੜੀਆਂ ਵਾਲਾ, ਇਹ ਕੁਲਬੀਰ ਮਾਨਕਾ ਗਿਆਨ ਸਿੰਘ ਦੇ ਪੁੱਤ ਨੇ ਖਰੀਦਿਆ ਵਾ। ਨੀਟਾ ਸਮਰਾਲਾ, ਭਿੰਦਰ ਰੁੜਕੀ, ਗਿਆਨੀ ਨਵਾਂ ਪਿੰਡ, ਜਿਹੜਾ ਉਰਲੇ ਪਾਸੇ ਭੱਜ ਗਿਆ, ਮਾਨਕ ਵਾਲੇ ਕੁਲਬੀਰ ਦਾ ਅੱਜ ਹੋ ਗਿਆ। ਤੇ ਪਰਲੇ ਪਾਸੇ ਬਚਨ ਢੰਡਾਰੀ, ਸ਼ਾਗੀ ਬਈ ਛਿੰਦਾ ਕਢਾਣੀ, ਇਹ ਪਰਲੇ ਪਾਸੇ ਰੋਡਾ ਢੰਡਾਰੀ, ਇਹ ਢੰਡਾਰੀ ਵਾਲਿਆਂ ਦਾ ਚੈਂਪੀਅਨ ਬਲਦ ਭੱਜ ਗਿਆ ਜਿਹੜਾ ਪਰਲੇ ਪਾਸੇ ਭੱਜ ਗਿਆ। ਬਾਈ ਜੀ ਗਿਆ ਹੋਇਆ ਗੁਰੀ ਹਰਨਾਮਪੁਰੇ ਵਾਲਾ, ਗੁਰੀ ਜਸਪਾਲ ਸੰਦੌੜੀਆ ਰਾਜੂ ਗਿਆ ਹੋਇਆ। ਇਹਦੇ ਚ ਮਹੇਆ ਗਈ ਬਾਈ, ਮਹੇਰਨੇ ਵਾਲਾ ਗਿਆ ਹੋਇਆ। ਇਹਦੇ ਚ ਬਾਈ ਜੀ ਗੁੱਜਰ ਵਾਲੀਏ ਰਾਜੂ ਦਾ ਗਿਆ ਹੋਇਆ। ਇਹਦੇ ਚ 25 30 ਜੋੜੀਆਂ ਗਈਆਂ। ਮੂਹਰੇ ਹੋ ਜਾਓ ਸਾਈਡ ਤੇ ਕੇਰਾਂ। ਅਪ ਲੋ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟਕਪੂਰੇ ਦਾ। ਸਮਾਂ ਲੱਗ ਗਿਆ 22 ਸੈਕਿੰਡ 97 ਪੁਆਇੰਟ ਆ। ਬਿੱਕਰਾ ਦੋਨਾਂ ਤੇ ਇੱਕੋ ਜਿੰਨਾ, ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਹੁੰਨਾ ਵਾਂ। ਇਹ ਬਾਈ ਜੀ ਮਹੇਰਨਾ ਭੱਜ ਗਿਆ, ਮਹੇਰਨਾ, ਬੇਅੰਤ ਮਹੇਰਨਾ, ਸਤਵੰਤ ਮਹੇਰਨਾ, ਨੈਬ ਸਿੰਘ ਲੰਬੜਦਾਰ ਜਿਹੜਾ ਪਰਲੇ ਪਾਸੇ ਭੱਜ ਗਿਆ। ਉਰਲੇ ਪਾਸੇ ਜੱਗੀ ਭਾਮੀਆਂ ਦਾ ਖਲੀਫਾ ਭੱਜ ਗਿਆ, ਬਿੰਦੀ ਹੋਣਾਂ ਦਾ ਭੱਜ ਗਿਆ, ਜੱਸੇ ਬਧੇਸ਼ੇ ਦਾ ਭੱਜ ਗਿਆ, ਇਹ ਖਲੀਫਾ ਭੱਜ ਗਿਆ ਉਰਲੇ ਪਾਸੇ। ਤੇ ਦੇਖਦੇ ਆ ਬਾਈ ਜੀ ਫਿਰ ਹੁਣ ਕਿੱਥੇ ਗੱਲ ਖੜਕਦੀ ਆ।
ਕਹਿੰਦੇ ਬੂਰੀ ਹੋਵੇ ਮੱਝ ਤਾਂ ਚਾਟੀ ਛਣਕਦੀ, ਜੱਟੀ ਲਿਆਵੇ ਰੋਟੀ ਪੈਰੋਂ ਛਣਕਦੀ, ਬੈਲਾਂ ਦੀ ਇੱਕ ਜੋੜੀ ਕੋਠੀ ਕਣਕ ਦੀ।